ਮੇਰਾ ਜੀਜਾ ਲੱਗਦਾ ਸੀ ਉਹਨੇ ਆ ਕੇ ਮੇਰੇ ਘਰ ਆ ਕੇ ਪੜਦਾ 베ਰੀ ਭਾਬੀ ਰਾਤ ਰੱਲੀ ਪਈ ਸੀ ਦੋਨਾਂ ਨੇ ਰਲ ਕੇ ਉਹਨੂੰ ਮਾਰਿਆ ਪਹਿਲਾਂ ਫਿਰ ਮੈਨੂੰ ਫੋਨ ਕਰਿਆ 9 ਵਜੇ ਮਾਰ ਮੂੜ ਕੇ ਮੈਨੂੰ ਕਹਿੰਦੇ ਰਾਹ ਹਸਪੀਟਲ ਵਿੱਚ ਆ ਜਾਓ ਘਰ ਆ ਕੇ ਜਦ ਦੇਖਿਆ ਤਾਂ ਜਾਨਵਰ ਵਾਂਗੂ نیچے ਪਾ ਰੱਖਿਆ ਜਿਵੇਂ ਜਾਨਵਰ ਗਿਆ ਉਹਦਾ ਕੋਈ ਚੱਦਰ ਨਹੀਂ ਉਹਦੇ ਸੀਟ 'ਚ ਟੱਟਾ ਔਰ ਆਪ ਉਹਦੇ ਕੱਖ 'ਚ ਹੰਝੂ ਨਾਲ ਉਹਨੂੰ ਕਤਵਾਲੀ 'ਚ ਬਿਠਾ ਕੇ ਲੇਲੀ ਚ ਜੂਸ ਪੁਲਾਇਆ ਜਾ ਰਿਹਾ ਹੈ ਕਹਿੰਦੇ ਆਪਣੇ ਆਪ ਮਰ ਗਿਆ ਆਪਣੇ ਆਪ ਕਿਵੇਂ ਮਰ ਗਿਆ ਸਾਲਾਂ ਕਾਂਦੇ ਦੀਵਾਨ ਤੋਂ गिर ਕੇ ਮਰ ਗਿਆ ਫੇਰ ਮੈਨੂੰ ਕਹਿੰਦੀ ਫਾਂਸੀ ਲਾ ਲਈ ਫੇਰ ਉਹ ਕਹਿੰਦੀ ਪੈਰ ਫਿਸਲ ਕੇ गिर ਗਿਆ ਮੈਨੂੰ ਤੇ ਕੀ ਗੱਲ ਹੋਈਏ ਮੇਰੇ ਭਰਾ ਦਾ ਨਾਮ ਅਮਰਪ੍ਰੀਤ ਸਿੰਘ ਮੋਰ ਨੂੰ ਕਿਟੈਰੀ ਵਿੱਚ ਬੈਠਦਾ ਉਹ ਵਕੀਲ ਹੈ 15 ਸਾਲ ਹੋ ਗਏ ਨੂੰ ਕਿਟੈਰੀ ਵਿੱਚ ਬੈਠਦੇ ਹੋਏ ਉਹ ਸਵੇਰੇ 9 ਵਜੇ ਕਿਟੈਰੀ ਵਿੱਚ ਚਲਾ ਜਾਂਦਾ ਉਹਦੀ ਘਰ ਵਾਲੇ ਪਿੱਛੇ ਮੰਦਰਪਾਲਾ ਕਲੱਬ ਵਿੱਚ ਜਿਹੜਾ ਲੱਗਿਆ ਪਿਆ ਮੈਨੇਜਰ ਸੀ ਪਹਿਲਾਂ ਰਿਟਾਇਰ ਹੋ ਗਿਆ ਹੁਣ ਪਤਾ ਨਹੀਂ ਉਹ ਕਿਸ ਪੋਸਟ ਤੇ ਹੈ ਵਿਚਾਲ ਮੇਰਾ ਜੀਜਾ ਲੱਗਦਾ ਸੀ ਉਹਨੇ ਆ ਕੇ ਮੇਰੇ ਭਰਾ ਦਾ ਘਰ ਫੜਦਾ ਉਹ ਜਾਂਦਾ ਸੀ ਕਿਟੈਰੀ ਵਿੱਚ ਪਿੱਛੇ ਆ ਕੇ ਵੀ ਜਨਾਨੀ ਨਾਲ ਰੰਗ ਰੱਲੀਆਂ ਮਨਾਉਂਦਾ ਸੀ ਮੇਰੀ ਭਾਬੀ ਨਾਲ ਰੱਲੀ ਪਈ ਸੀ ਦੋਨਾਂ ਨੇ ਲੜ ਕੇ ਉਹਨੂੰ ਮਾਰਿਆ ਪਹਿਲਾਂ ਫਿਰ ਮੈਨੂੰ ਫੋਨ ਕਰਿਆ 9 ਵਜੇ ਮਾਰ ਮੂੜ ਕੇ ਮੈਨੂੰ ਕਹਿੰਦੇ ਰਾਹ ਹਸਪੀਟਲ ਵਿੱਚ ਆ ਜਾਓ ਤੁਹਾਡਾ ਭਰਾ ਕਹਿੰਦਾ ਫੈਦੀਵਾਨ ਤੋਂ ਗਿਰ ਗਿਆ ਤੇ 6 ਵਜੇ ਆ ਫਿਰ ਮੈਂ ਫੋਨ ਕੱਟਣ ਲੱਗੀ ਮੈਨੂੰ ਕਹਿੰਦੇ ਉਹ ਸੀਰੀਅਸ ਹੈ ਦੀਵਾਨ ਤੋਂ 6 ਵਜੇ ਕੇ ਸੀਰੀਅਸ ਹੋ ਗਿਆ ਜਾਂਦਾ ਹਸਪੀਟਲ ਵਿੱਚ ਗਈ ਨਾਲ ਦੀ ਨਾਲ ਫੋਨ ਕਰਤਾ ਕਹਿੰਦੇ ਉਹ ਤਾਂ ਘਰ ਆ ਗਿਆ ਘਰ ਆ ਕੇ ਜਦ ਦੇਖਿਆ ਤਾਂ ਜਾਨਵਰ ਵਾਂਗੂ نیچے ਪਾ ਰੱਖਿਆ ਅਜੀਬ ਜਾਨਵਰ ਗੇਰਾ ਉਹਦਾ ਕੋਈ ਚੱਦਰ ਨਹੀਂ ਉਹਦੇ ਸਿਰ ਤੇ ਚੱਟਾ ਪੂਰੀ ਵੀਡੀਓ ਸਾਡੇ ਕੋਲ ਹੈਗੀ ਆ ਉਹ ਪਾਣੇ ਦਿਖਾਣੇ ਵਨ ਵੱਠੇ ਦੇ ਸੱਟਾਂ ਬਾਹਾਂ ਤੇ ਜਿਵੇਂ ਛੈਣੀ ਨਹੀਂ ਹੁੰਦੀ ਛੈਣੀ ਉਹ ਮਾਰ ਕੇ ਕੁੰਡਾ ਕੱਢਿਆ ਪਾ ਉਹ ਦਾ ਮਾਰ ਸੰਦਰੋਦੀ ਐਨੇ ਮਾਰਿਆ ਨੂੰ ਕਸਾਈਆਂ ਵਾਂਗੂ ਔਰ ਆਪ ਉਹਦੇ ਕੱਖ ਚ ਹੰਝੂਆਂ ਨੂੰ ਕਤਵਾਲੀ 'ਚ ਬਿਠਾ ਕੇ ਲੇਲੀਚੇ ਦਾ ਜੂਸ ਪਲਾਇਆ ਜਾ ਰਿਹਾ ਹੈ ਦੇਖੋ ਪਰ ਫੂਨ ਸਾਫ ਕਰਕੇ ਫਿਰ ਦਈਆ ਕਹਿੰਦੀ ਆਪਣੇ ਆਪ ਮਰ ਗਿਆ ਆਪਣੇ ਆਪ ਕਿਵੇਂ ਮਰ ਗਿਆ ਪਹਿਲਾਂ ਕਹਿੰਦੀ ਦੀਵਾਨ ਤੋਂ ਗਿਰ ਕੇ ਮਰਿਆ ਫਿਰ ਮੈਨੂੰ ਕਹਿੰਦੀ ਫਾਂਸੀ ਲਾ ਲਈ ਫਿਰ ਉਹ ਕਹਿੰਦੀ ਪੈਰ ਫਿਸਲ ਕੇ ਗਿਰ ਗਿਆ ਫਿਰ ਉਹਦੀ ਮਾਂ ਕਹਿੰਦੀ ਆ ਕਹਿੰਦੀ ਮੀਆਂ ਬੀਬੀ ਆਪਸ ਚ ਲੜੇ ਸੀ ਚਾਰ ਵਾਰ ਤਾਂ ਨੇ ਸਟੇਟਮੈਂਟਾਂ ਬਦਲੀਆਂ ਦੋਸਤੋ ਕਿਹੜਾ ਵਿਸ਼ਵਾਸ ਕਰੇ ਪਤਾ ਨਹੀਂ ਕਿ ਕੱਲ ਰਾਤ ਦੀ ਘਟਨਾ 9 ਵਜੇ ਮੈਨੂੰ ਫੋਨ ਕਰਿਆ ਮਾਰ ਉਹਨਾਂ ਨੇ 7 ਵਜੇ ਤੋਂ ਲੈ ਕੇ 9 ਵਜੇ ਦੇ ਵਿੱਚ ਵਿੱਚ ਦਿੱਤਾ ਸੀ 9 ਵਜੇ ਤੋਂ ਪਹਿਲਾਂ ਪਹਿਲਾਂ 7 ਵਜੇ ਚੰਗਾ ਪੱਲਾ ਬਾਹਰ ਆਈਸਕ੍ਰੀਮ ਦੀ ਰੇੜੀ ਤੇ ਖੜਿਆ ਸੀਗਾ ਸਰ 7 ਕਿੱਥੇ ਕੱ데 ਲੱਗੀ ਸੀਰ ਤੇ ਮੱਛੇ ਦੇ ਉੱਤੇ ਲੱਗੇ ਹੋਰੇ ਉਹ ਮਾਰ ਗਏ ਤੇਤੀ ਉਹ ਨਹੀਂ ਹੁੰਦੀ ਅਗੇ ਛੇਣੀ ਟਿੱਕਾ ਸਾਫ ਕਰਨ ਵਾਲੀ ਉਹਦੇ ਨਾਲ ਅੰਦਰ ਪੂਜਾ ਕਰ ਰੱਖਿਆ ਸਿੱਖੀ ਚੀਜ ਮਾਰੀ ਹੈ ਕੋਈ ਘਰ ਪਿੱਛੇ ਮਾਰ ਗਿਆ ਬਾਹਾਂ ਤੇ ਮਾਰੀਆਂ ਲੱਗਦਾ ਤੇ ਨੀਲ ਪਾ ਰੱਖਿਆ ਔਰ ਜਿੱਥੇ ਘੱਟ ਜਿੱਥੇ ਆਪਣੇ ਘਰ ਚ ਰਹਿੰਦਾ ਉਹ ਔਰ ਮੈਕਅਪ ਸਵੇਰੇ ਲਿਪਸਟਿਕ ਲਗਾ ਲੈਂਦੀ ਆ ਘਰ ਪਰ ਆ ਮੇਰਾ ਚਲਾ ਜਾਂਦਾ ਪਿੱਛੋਂ ਪਤਾ ਨਹੀਂ ਕਿਨੂੰ ਬਾੜਦੀਆ ਕਿਨੂੰ ਕਰਦੀਆ ਸਾਨੂੰ ਕੁਝ ਵੀ ਪਤਾ ਕੈਮਰੇ ਦੇ ਤਾਰਾ ਵੀ ਕੱਟਦੀ ਆ ਉਹਨੇ ਆ ਵੀਡੀਓ ਪੁਲਿਸ ਨੂੰ ਕੜ ਗਿਆ ਰਾਤ ਦੇ 9 ਵਜੇ ਅਸੀਂ ਬੁਲਾ ਰਿਆ 9 ਵਜੇ ਉਦੋਂ ਕੋਈ ਐਫ ਆਈ ਆਰ ਨਹੀਂ ਕਰੀ ਅਸੀਂ ਪਹਿਲਾਂ ਕਾਰਵਾਈ ਕਰਾਂਗੇ ਫਿਰ ਕਰਾਂਗੇ ਹੁਣ ਕਹਿੰਦਾ ਉਹ ਸੰਸਕਾਰ ਕਰੋ ਧੱਕੇ ਨਾਲ ਕਹਿ ਰਿਆ ਕਿਉ ਸੰਸਕਾਰ ਕਰਦੇ ਜਾ ਤੱਕ ਰਿਪੋਰਟ ਨਹੀਂ ਆਈ ਮੇਰੇ ਮਾਪੇ ਨਹੀਂ ਹੈਗੇ ਹੁਣੀ ਮੇਰੇ ਮਾਵਾ ਭਰੇ ਦੋਸਤar ਹੋਏ ਆ ਜੇ ਮੇਰੇ ਮਾਪੇ ਆਪ ਨੂੰ ਮਰੇ ਇੱਕ ਕੱਲਾ ਪੁੱਲਾ ਭਰਾ ਸੀ ਉਹ ਵੀ ਮਾਰਤਾ ਖਾ ਗਈ ਮੇਰੇ ਭਰਾ ਨੂੰ ਦੱਸੋ ਕੱਲੀ ਕੱਲੇ ਮੇਰੇ ਭਰਾ ਨੂੰ ਖਾ ਗਏ ਆ ਕੱਲ ਰੱਖਣੀ ਸੀ ਅਸੀਂ ਤਿਆਰੀਆਂ ਕਰ ਰਹੇ ਸੀ ਰਖੜੀ ਤੇ ਜਾਂਦੇ ਉਹਨੇ ਮਾਰਤਾ ਮਾਰ ਕੇ ਸਿਚਦਾ ਨੀਚੇ ਜ਼ਮੀਨ 'ਚ ਔਰ ਆਪਸ ਚੰਦ ਦੇ ਨਾਲ ਪਈ ਗਏ ਆ ਦੇਖੋ ਆ ਦੇਖੋ ਸਿਰ ਤੇ ਮਾਰ ਰੱਖਿਆ ਕਿਵੇਂ ਇੱਕ ਚੰਗਾ ਪੁੱਲਾ ਜਿੰਦਾ ਜਾਗਦਾ ਫਰੀਜਾ ਵਿੱਚ ਲਗਾਤਾ ਮੇਰਾ ਭਰਾ ਉਸੇ ਮਾਫ ਕਰਿਆ ਸੀ ਉਹਨੇ ਦੱਸੋ ਸੰਸਕਾਰ ਕਰੋ ਕਾਂਡਿਆ ਸੰਸਕਾਰ ਕਰੋ ਕਾਨੂੰਨ ਦੀ ਕਾਰਵਾਈ ਕਰੋ ਕਿਉਂ ਕਰੀਏ ਕਾਨੂੰਨੀ ਕਾਰਵਾਈ ਉਹਨੂੰ ਮਾਰਦਾ ਵਾ ਦੱਸੋ ਉਹਨੂੰ ਨਾਲ ਮਾਰ ਦੋ ਕਿਨੂੰ ਕਹਾ ਮੈਂ ਜਾ ਕੇ ਕਾਨੂੰਨ ਨਹੀਂ ਸੁਣਦਾ ਕੱਲ ਰਾਤ ਦਾ ਮਾਰਿਆ ਵਾ ਸੁਣਦਾ ਨਹੀਂ ਕਿ ਸੁਣਦਾ ਜੇ ਸੁਣਦਾ ਹੁੰਦਾ ਜੋੜਿਆ ਹੁੰਦਾ ਉਹ ਹੈਲੋ ਕੀ ਨਵਾਂ ਕੀ ਗੱਲ ਸਰ ਮੇਰਾ ਮੇਰਾ ਨਾਮ ਮਰਤੀ ਹੈ ਮੇਰੇ ਸਪਿੰਮ ਦਾ ਨਾਮ ਮਰਤੀ ਸਿੰਘ ਹੈ ਸਰ ਗਲੂਤੀ ਸਰ ਮੇਰੇ પતિ ਰਾਤੀ ਦੀ ਬਹੁਤ ਜਿਆਦਾ ਡਿਪਰੈਸ਼ਨ ਮੈਂ ਵਰਕਿੰਗ ਟੈਂਸ਼ਨ ਮੈਂ ਰਹਿਤੀ ਮੇਰੀ ਜੋ ਅੰਨੰਦ ਹੈ ਬਗਲੀ और उसके घर वाले जो बिल्डर है उन्होंने उन्होंने प्रॉपर्टी को लेकर उनके दिमाग में बहुत टेंशन बिठा रखी थी पहले तो हमारे पहले वाले घर पे कब्जा कर लिया सारा कुछ हथिया लिया अब इस वाले घर को भी हमने लोन ले के पास करवा के पैसे घर दोबारा बनवाया तब उनके भी देर डालना सोचा इन्होंने सोचा कि इसमें से भी हमें हिस्सा मिलेगा सर अब हमने ना पैसे कब्जा ठाटा के मकान बनाते था कैसे कैसे करके और अब हमें जीने में देरी अब वो बोल रही है कि मैं मकान भी मैं भी छोड़ूंगी और ये भी मकान मेरा है मैं यहाँ से घर से बाहर निकालूंगी और मेरे पति हमेशा इस डिप्रेशन में रहते थे हर सबसे ये बात बोलते थे, थे वो वो तो बहुत परेशान थे अंदर, अंदर से बहुत ज्यादा तो नहीं वो फुहार लगाया है कट नहीं मारी वो फोन मारते थे कोई मारता है तो ऐसी लड़ाई झुड़ाई हो रही है उनकी आपस में दोनों की लड़ाई हुई थी मेरे नन की नंदोइए की और मेरे हसबेंड की वो कह रही थी हम हम ये वाला मकान लेंगे तो मेरे हस्बैंड मान नहीं पे। इसके टेंशन में आके उन्होंने बहुत ज्यादा ढिल कर थी तो उन्होंने मेरे पे भी तारा है मुझे बहुत मारा है बस बहुत बुरा हाल किया उन्होंने रात भी इतना गंद पकाया इतना कैस पकाया जिससे मेरे संबंध नहीं थे उनसे भी मेरे सम्मध हो रही है मेरे माँ बाप की उम्र ਨਾ ਕੀਤਾ ਗੰਦਾ ਲਕਸ਼ਣ ਲਗਾਏਗਾ ਤਸਵੀਰ ਇਹਦੇ ਲਈ ਬੋਡੀ ਲਈ ਕੀ ਆਵਾਜ਼ ਹੈ ਕੀ ਕੰਮ ਹੋਇਆ ਹਾਂਜੀ ਸਾਨੂੰ ਇੱਕ ਇਨਟੀਮੇਸ਼ਨ ਮਿਲੀ ਸੀ ਵੀ ਜੋ ਮ੍ਰਿਤਕ ਨੇ ਅਮਨਪ੍ਰੀਤ ਸਿੰਘ ਦੇ ਲਈ ਇਸ ਮੋਨੂ ਜੋ ਇੱਕ ਪ੍ਰੈਕਟਿਸਿੰਗ ਲਾਇਰ ਨੇ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਜੋ ਮੌਕਾ ਵਗੈਰਾ ਵਿਜ਼ਿਟ ਕੀਤਾ ਗਿਆ ਹ ਮਹੱਲੇ ਦੇ ਵਿੱਚੋਂ ਤੇ ਪਰਿਵਾਰਕ ਮੈਂਬਰਾਂ ਦੇ ਬਿਆਨਤ ਹਾਸਲ ਕੀਤੇ ਗਏ ਤੇ ਜੋ ਪੁਸ਼ ਪਰਿਵਾਰਕ ਮੈਂਬਰ ਸ਼ਿਸ਼ਾਂਕਾ ਵੀ ਜ਼ਾਹਰ ਕਰਦੇ ਸੀ ਤੇ ਉਹਨਾਂ ਦੀ ਪਤਨੀ ਦੇ ਬਿਆਨ ਤਹਿਰੀਰ ਕੀਤੇ ਗਏ ਜਿਨ੍ਹਾਂ ਨੇ ਦੱਸਿਆ ਵੀ ਉਹਨਾਂ ਨੇ ਆਪਣੇ ਆਪ ਨੂੰ ਫਾਹ ਲਗਾ ਕੇ ਆਪਣੀ ਜੀਵਨ ਲिला ਸਮਾਪਤ ਕੀਤੀ ਹੈ ਤੇ ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਉਹਨਾਂ ਦੇ ਬਿਆਨਾਂ ਤੇ ਤੇ ਬਾਕੀ ਪਰਿਵਾਰਕ ਮੈਂਬਰਾਂ ਦੇ ਉਹਨਾਂ ਦਾ ਅਸੀਂ ਸੀਨੀਅਰ ਡਾਕਟਰ ਸਾਹਿਬਾਨਾਂ ਦੇ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਬੋਰਡ ਬਣਾ ਕੇ ਉਹਨਾਂ ਦਾ ਜੀ ਪੋਸਟਮਾਰਟਮ ਕਰਵਾਇਆ ਗਿਆ ਤੇ ਜਦੋਂ ਵੀ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ ਤੇ ਉਸ ਦੇ ਮੁਤਾਬਕ ਹੀ ਪੋਸਟਮਾਰਟਮ ਰਿਪੋਰਟ ਦੇ ਮੁਤਾਬਕ ਹੀ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਊ ਅਮਲ ਚ ਲਿਆਂਦੀ ਜਾਊ। ਸਰ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦਾ ਇਲਜ਼ਾਮ ਹੈ ਕਿ ਉਹ ਨਿਕਲਦੇ ਸੀ ਤੇ ਵਿੱਚ ਉਹ ਕੀ ਕਰਦੇ ਕੋਈ। ਹਾਂਜੀ ਉਹਨਾਂ ਦੇ ਇੱਕ ਫੋਰਹੈਡ ਤੇ ਇੰਜਰੀ ਸੀਗੀ। ਉਹ ਜੋ ਅਸੀਂ ਪੋਸਟਮਾਰਟਮ ਜਿਹੜੀ ਐਪਲੀਕੇਸ਼ਨ ਆ ਉਹਦੇ ਉਹਦੇ ਵਿੱਚ ਅਸੀਂ ਮੈਂਸ਼ਨ ਕੀਤੀ ਡਾਕਟਰ ਸਰਵਾਨਾ ਨੂੰ। ਉਸੋਂ ਦੀ ਸਾਨੂੰ ਕਲੀਅਰ ਕੀਤਾ ਜਾਊਗਾ ਬੋਰਡ ਡਾਕਟਰਾਂ ਦੇ ਬੋਰਡ ਵੱਲੋਂ ਵੀ ਉਹ ਜਿਹੜੀ ਸੱਟ ਹੈ ਉਹ ਪੋਸਟਮਾਰਟਮ ਆ ਜਾਂ ਐਂਟੀਮਾਰਟਮ ਜਿਸ ਦੇ ਆਧਾਰ ਤੇ ਅਸੀਂ ਅਗਲੀ ਕਾਰਵਾਈ ਕੀਤੀ ਜਾਊਗੀ। ਸਰ ਜਿਹੜਾ ਐਫਆਰ ਦਸਤਕਰ ਉਹ ਉਹ ਜੋ ਵੀ ਸਾਨੂੰ ਪੋਸਟਮਾਰਟਮ ਰਿਪੋਰਟ ਆਉਗੀ ਡਾਕਟਰ ਸਰਵਾਨਾ ਦੇ ਬੋਰਡ ਵੱਲੋਂ ਉਸ ਦੇ ਆਧਾਰ ਤੇ ਹੀ ਅਸੀਂ ਅਗਲੀ ਕਾਰਵਾਈ ਇਹਦੇ ਤੇ ਲੈਂਦੀ ਜਪੜਾ ਡੈਡ ਬੋਡੀ ਪਰਿਵਾਰ ਨੂੰ ਸੌਂਪ ਦਿੱਤੀ ਡੈਡ ਬੋਡੀ ਹਾਂਜੀ ਪਰਿਵਾਰ ਨੂੰ ਸੌਂਪ ਦਿੱਤੀ ਹੈ ਜੋ ਉਹਦੇ ਜੀਜੇ ਹਾਸਲ ਕਰਕੇ ਲੈ ਕੇ ਆਏ ਨੇ ਸਾਡੇ ਤੋਂ ਰਜਿੰਦਰ ਹਸਪੀਟਲ ਪਟਿਆਲਾ ਤੋਂ